ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਜਸਵਿੰਦਰ ਕੁਮਾਰ ਬੰਗੜ ਉਰਫ ਕਾਕੂ, ਬੀਜੇਪੀ ਦੇ ਕਾਰਜਕਰਤਾ। ਮੈਂ ਆਪ ਸਭ ਨੂੰ ਲੋਹੜੀ, ਨਵੇਂ ਸਾਲ ਦੀ ਤੇ ਮਾਘੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਬੀਜੇਪੀ ਪਰਿਵਾਰ ਵੱਲੋਂ ਆਪ ਸਭ ਨੂੰ, ਦੇਸ਼ ਵਾਸੀਆਂ ਨੂੰ, ਸਾਡੇ ਸ਼ਹਿਰੀ ਪ੍ਰਧਾਨ ਉਹਨਾਂ ਵੱਲੋਂ, ਪ੍ਰਵੀਨ ਬਾਂਸਲ ਜੀ ਵੱਲੋਂ ਅਤੇ ਸਮੁੱਚੀ ਟੀਮ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀ ਤੇ ਮਾਘੀ ਦੀ ਲੱਖ ਲੱਖ ਵਧਾਈ ਹੋਵੇ।
ਕਿਵੇਂ ਦੇਖਦੇ ਹੋ ਚਾਈਨਾ ਡੋਰ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ, ਬੜਾ ਲੋਕਾਂ ਨੂੰ ਨੁਕਸਾਨ ਹੋ ਰਿਹਾ ਇਹਦਾ, ਜਾਨਲੇਵਾ ਵੀ?
ਦੇਖੋ ਜੀ, ਚਾਈਨਾ ਦੀ ਡੋਰ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਆ, ਸਾਨੂੰ ਧਾਗੇ ਵਾਲੀ ਡੋਰ ਵਰਤਣੀ ਚਾਹੀਦੀ ਆ ਅਤੇ ਸਾਡੀ ਸਰਕਾਰਾਂ ਤੋਂ ਵੀ ਇਹੀ ਮੰਗ ਆ, ਜਿਹੜੀ ਹੁਣ ਸਮੇਂ ਦੀ ਸਰਕਾਰ ਆ, ਵੀ ਇਹ 'ਤੇ ਨੱਥ ਪਾਈ ਜਾਵੇ ਅਤੇ ਵੱਧ ਤੋਂ ਵੱਧ ਜਿਹੜੇ ਲੋਕ ਇਹਨੂੰ ਵੇਚਦੇ ਆ, ਉਹਨਾਂ 'ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ।
ਸਰ, ਕਈ ਵਾਰ ਦੇਖਿਆ ਸੀ, ਜਿਹੜੀ ਡੋਰ ਹੈਗੀ ਆ ਚਾਈਨਾ ਦੀ, ਜਿਹੜੀ ਵਿਕਦੀ ਆ ਲੁਕ ਛੁਪ ਕੇ ਥੋੜ੍ਹੇ ਜਿਹੇ ਫਾਇਦੇ ਦੇ ਲਈ, ਕਿਤੇ ਨਾ ਕਿਤੇ ਜਾਨੀ ਨੁਕਸਾਨ ਪੰਛੀਆਂ ਦਾ, ਇਨਸਾਨਾਂ ਦਾ, ਰਿਸ਼ਤੇਦਾਰੀਆਂ 'ਚ ਕੋਈ ਆਉਂਦਾ ਜਾਂਦਾ ਡੋਰ ਦੀ ਲਪੇਟ 'ਚ ਆ ਜਾਂਦਾ, ਉਹ ਰਸਤੇ 'ਚ ਹੀ ਰਹਿ ਜਾਂਦਾ ਵਿਚਾਰਾ। ਅਤੇ ਦੂਜਾ ਨੰਬਰ ਉਹ ਤੋਂ ਬਾਅਦ ਜਿਵੇਂ ਜਿਹੜੀ ਚਾਈਨਾ ਡੋਰ ਆ, ਅਗਰ ਜੇ ਵਿਕਦੀ ਆ ਤਾਂ ਪ੍ਰਸ਼ਾਸਨ ਨੂੰ ਅਤੇ ਪੁਲਿਸ ਨੂੰ ਨਹੀਂ ਪਤਾ ਲੱਗਦਾ ਕਿੱਥੋਂ ਲਿਆਂਦੀ ਆ, ਬੱਚਿਆਂ ਨੂੰ ਪਤਾ ਲੱਗ ਜਾਂਦਾ ਚਾਈਨਾ ਡੋਰ ਕਿੱਥੋਂ ਮਿਲਦੀ ਆ।
ਦੇਖੋ ਜੀ, ਇਹਦੇ ਵਿੱਚ ਪ੍ਰਸ਼ਾਸਨ ਦੀ ਵੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਆ ਅਤੇ ਸਮਾਜਿਕ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ, ਜਿੰਨੇ ਵੀ ਸਾਡੇ ਸਮਾਜਿਕ ਜਥੇਬੰਦੀਆਂ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਅਤੇ ਉਹ ਬੱਚਿਆਂ ਨੂੰ ਸਮਝਾਉਣ, ਸਾਨੂੰ ਇਹ ਚਾਈਨਾ ਡੋਰ ਤੋਂ ਦੂਰ ਰਹਿਣਾ ਚਾਹੀਦਾ ਆ। ਅਤੇ ਜਿੰਨੇ ਵੀ ਆਪਣੇ ਦੁਕਾਨਦਾਰ ਆ, ਜਿਹੜੇ ਦੁਕਾਨਦਾਰ ਭਰਾ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਜੇ ਧਾਗੇ ਵਾਲੀ ਡੋਰ ਆ ਜਿਹੜੀ, ਅਤੇ ਚਾਈਨਾ ਡੋਰ ਫੈਲੀ ਕਿਉਂ? ਇਹ ਜੋ ਧਾਗੇ 'ਚ ਕਹਿ ਕੇ ਕੁਛ ਅਤੇ ਵੇਚਦੇ ਕੁਛ ਆ, ਉਹ ਭਰਾਵਾਂ ਨੂੰ ਵੀ ਬੇਨਤੀ ਆ ਵੀ ਡੋਰ ਧਾਗੇ ਵਾਲੀ ਆਪਾਂ ਵੇਚੀਏ, ਵੀ ਜਿਹੜੇ ਸਾਡੇ ਆਉਣ ਵਾਲੇ ਲੋਕਾਂ ਦੇ ਉੱਤੇ ਕਈਆਂ ਦਾ ਕੰਨ ਵੱਢਿਆ ਜਾਂਦਾ, ਕਿਸੇ ਦਾ ਉਹ ਮੋਟਰਸਾਈਕਲ ਵਾਲੇ ਦਾ ਕੋਈ ਹੈਲਮਟ ਉਹ ਵੱਢ ਹੋ ਗਿਆ ਅਤੇ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਆ। ਅਤੇ ਸਾਰਿਆਂ ਨੂੰ ਬੇਨਤੀ ਆ ਵੀ ਚਾਈਨਾ ਦੀ ਡੋਰ ਨੂੰ ਤਿਆਗੀਏ, ਜੋ ਸਾਡਾ ਪੁਰਾਣਾ ਕਲਚਰ ਸੀਗਾ, ਜੇ ਅਸੀਂ ਪਤੰਗ ਵਧਾਉਣੇ ਆ ਤਾਂ ਧਾਗੇ ਵਾਲੀ ਡੋਰ ਨਾਲ ਹੀ ਵਧਾਏ ਜਾਣ।